ਫਿਰ ਸਾਨੂੰ ਦਿਖਾ ਨਹੀਂ ਕੋਈ।
ਨਹੀਂ, ਗਿਰੇ ਕਿੱਥੇ ਕਦੇ ਤੇ?
ਉਹ ਉੱਥੇ ਪਾਣੀ ਲੱਗਿਆ ਪੀਣ ਉੱਥੇ।
ਪਾਣੀ ਪੀਣ ਲੱਗਿਆ ਤੇ?
ਜਦੋਂ ਉੱਠਿਆ ਨਾ, ਬਾਅਦ ਸਭ ਪੈਰ ਹੀ ਖਿਸਕ ਗਿਆ।
ਹਾਂ। ਪੈਰ ਫਿਸਲ ਗਿਆ?
ਹਾਂ।
ਕਿਸਮਤ ਦੀ ਚੰਗੀ ਆ, ਬਚ ਗਏ।
ਆਵਾਜ਼ ਮਾਰਦੇ ਫਿਰ ਮੈਂ ਦੇਖਿਆ।
ਇਹ ਤਾਂ ਇਹਨੇ ਬਤਾ ਦਿਆ, ਜੇ ਨਾ ਬਤਾਉਂਦੇ ਅਸੀਂ ਤਾਂ ਨਿਕਲ ਗਏ ਤੇ।
ਇਹ ਤਾਂ ਮੋਟਾ ਇੱਕ ਜੁੰਡਾ ਆ ਗਿਆ ਹੱਥ ਨੂੰ।
ਹਾਂ।
ਸਿਰਾਂ ਤੇ ਸਜੀ ਦਸਤਾਰ ਜਿੱਥੇ ਸਿਰ ਦਾ ਤਾਜ ਹੁੰਦੀ ਹੈ, ਉੱਥੇ ਹੀ ਇਹਨਾਂ ਦਸਤਾਰਾਂ ਨਾਲ ਹੁਣ ਤੱਕ ਕਈ ਜ਼ਿੰਦਗੀਆਂ ਦਾ ਬਚਾਅ ਵੀ ਹੋ ਸਕਿਆ। ਇਸ ਤਰ੍ਹਾਂ ਦੀ ਮਿਸਾਲ ਪਿੰਡ ਨੂਨਹੋ ਦੇ ਪਰਮਜੀਤ ਸਿੰਘ, ਉਸ ਦੇ ਪੁੱਤਰ ਹਰਪ੍ਰੀਤ ਸਿੰਘ ਨੇ ਕਰ ਦਿਖਾਈ ਹੈ ਕਿ ਉਹ ਕਿਤੇ ਕੰਮ ਗਏ ਸੀ ਕਿ ਭਰਤਗੜ੍ਹ ਨੇੜੇ ਭਾਖੜਾ ਨਹਿਰ 'ਚ ਰੁੜੇ ਜਾ ਰਹੇ ਵਿਅਕਤੀ ਦੀ ਆਪਣੀ ਪੱਗ ਖੋਲ ਕੇ ਜਾਨ ਬਚਾਈ। ਸੁਣੋ ਪਿਓ ਪੁੱਤਰ ਦੇ ਜ਼ੁਬਾਨੀ ਕੀ ਕਿਹਾ ਉਹਨਾਂ ਨੇ।
ਪੈਰ ਫਿਸਲ ਕਿਸਮਤ ਦੀ ਚੰਗੀ ਆ, ਬਚ ਗਏ।
ਆਵਾਜ਼ ਮਾਰਦੇ ਫਿਰ ਮੈਂ ਦੇਖਿਆ।
ਇਹ ਤਾਂ ਇਹਨੇ ਬਤਾ ਦਿਆ, ਜੇ ਨਾ ਬਤਾਉਂਦੇ ਅਸੀਂ ਤਾਂ ਨਿਕਲ ਗਏ ਤੇ।
ਇਹ ਤਾਂ ਮੋਟਾ ਇੱਕ ਜੁੰਡਾ ਆ ਗਿਆ ਹੱਥ ਨੂੰ।
ਹਾਂ।
ਬਤਾ ਦਿਆ ਇਹਨਾਂ ਨੇ। ਅਸੀਂ ਦੇਖਦੇ ਰਹੇ ਪਿੱਛੇ ਤੇ ਫਿਰ ਅੱਗੇ ਨਿਕਲ ਗਏ ਤੇ।
आवाज तो मार रहे थे, फिर देखे कहीं लोग।
दिखाई नहीं ना देता है।
हाँ।
कि कहाँ है।
फिर देखे नहीं, फिर तो मेरी नजर पड़ी गई अगर ये तो वहाँ पड़े अंकल जी।
ਮਾੜਾ ਲੇਟ ਜੋ ਇੱਥੇ ਨੂੰ।
ਕੋਈ ਨੀ, ਕੋਈ ਨੀ।
ਨਿਸ਼ਾਮਾਂ ਚ ਨੂੰ ਆ ਜਾਓ।
ਇੱਧਰ ਸ਼ਾਮੇ ਆਇਆ ਇੱਧਰ।
ਉਹ ਤੇ ਇੱਥੇ ਸਕੂਟਰੀ ਖੜੀ ਹੋਈ।
ਨਹਿਰ 'ਚ ਪਾਣੀ ਪੀਣਾ ਚਾਹੀਦਾ ਨਹੀਂ ਏਦਾਂ। ਚੱਪਲਾਂ ਹੜ ਗਈਆਂ ਪਿੱਛੇ ਹੀ।
ਨਹੀਂ, ਬਾਹਰ ਖੋਲੀ।
ਮੈਂ ਤੁਹਾਡਾ ਜਸਵੀਰ ਸਿੰਘ ਘਨੌਲੀ। ਜਿਵੇਂ ਕਿ ਦਸਤਾਰ ਸਿਰਾਂ ਦਾ ਤਾਜ ਹੁੰਦੀ ਹੈ ਤੇ ਹੁਣ ਤੱਕ ਉਹ ਦਸਤਾਰਾਂ ਨਾਲ ਕਈ ਜ਼ਿੰਦਗੀਆਂ ਦਾ ਬਚਾਅ ਵੀ ਹੋਇਆ ਹੈ। ਅਜਿਹੀ ਇੱਕ ਮਿਸਾਲ ਆਪਣੇ ਨੌ ਪਿੰਡ ਦੇ ਹਰਪ੍ਰੀਤ ਸਿੰਘ ਤੇ ਉਹਨਾਂ ਦੇ ਪਿਤਾ ਪਰਮਜੀਤ ਸਿੰਘ ਨੇ ਕਰ ਦਿਖਾਈ ਹੈ। ਤੇ ਆਓ ਇਹਨਾਂ ਬਾਰੇ ਗੱਲਬਾਤ ਕਰਦੇ। ਉਹਨਾਂ ਨੇ ਇੱਕ ਰੁੜੇ ਜਾ ਰਹੇ, ਭਾਖੜਾ ਨਹਿਰ ਵਿੱਚ ਰੁੜੇ ਜਾ ਰਹੇ ਬੰਦੇ ਦੀ ਜਾਨ ਬਚਾਈ ਦਸਤਾਰਾਂ ਨਾਲ, ਆਪਣੀ ਦਸਤਾਰਾਂ ਨੂੰ ਗੱਠ ਮਾਰ ਕੇ ਤੇ ਦਸਤਾਰਾਂ ਨਾਲ ਉਹਦੀ ਜਾਨ ਬਚਾਈ। ਤੇ ਉਹਨਾਂ ਨਾਲ ਗੱਲਬਾਤ ਕਰਦੇ, ਅੱਜ ਉਹਨਾਂ ਦੇ ਘਰ ਪਹੁੰਚੇ ਆ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿਆ ਨਾਮ ਤੁਹਾਡਾ ਜੀ?
ਹਰਪ੍ਰੀਤ ਸਿੰਘ ਜੀ।
ਭਾਜੀ, ਇਹ ਕੱਲ੍ਹ ਤੁਸੀਂ ਗਏ ਸੀ, ਕਿਤੇ ਜਾ ਰਹੇ ਸੀ ਤਾਂ ਤੁਹਾਨੂੰ ਕੰਮ ਗਏ ਤੇ ਤੁਸੀਂ?
ਹਾਂਜੀ, ਹਾਂਜੀ।
ਤਾਂ ਜਦ ਇਹ ਤੁਹਾਨੂੰ ਇਹ ਕਿਵੇਂ ਹੋਇਆ, ਤੁਸੀਂ ਇੱਕ ਜਾਨ ਬਚਾਈ ਦਸਤਾਰਾਂ ਨਾਲ, ਤੇ ਕਿਵੇਂ ਪਤਾ ਲੱਗਿਆ ਤੁਹਾਨੂੰ, ਸਾਰਾ ਦੱਸੋ।
ਅਸੀਂ ਨਾ ਜੀ ਨਹਿਰ ਦੇ ਕੰਢੇ ਆ ਰਹੇ ਸੀਗੇ ਜੀ।
ਹਾਂ, ਕਿਹੜੀ ਜਗ੍ਹਾ ਜੀ, ਕਿਹੜੀ ਜਗ੍ਹਾ?
ਆਹਾ ਖਰੋਟੇ ਕੋਲੇ ਜੀ।
ਭਰਤਗੜ੍ਹ ਦੇ ਨੇੜੇ, ਹੈ ਨਾ?
ਭਰਤਗੜ੍ਹ ਨੇੜੇ, ਹਾਂਜੀ, ਖਰੋਟੇ ਕੋਲ।
ਅੱਛਾ, ਤੁਸੀਂ ਕੰਮ ਗਏ ਹੋਣੇ ਕੋਈ, ਹੈ ਨਾ?
ਹਾਂਜੀ।
ਹਾਂਜੀ।
ਅਸੀਂ ਕੰਮ ਗਏ ਸੀਗੇ ਜੀ, ਵਾਪਸ ਆ ਰਹੇ ਸੀ।
ਹਾਂਜੀ, ਹਾਂਜੀ।
ਉੱਥੇ ਨਾ ਜੀ ਦੋ ਨਾ ਉਹ ਤੇ ਜੀ ਨਹਾ ਰਹੇ ਤੇ ਨਿਆਣੇ।
ਅੱਛਾ ਜੀ।
ਨਹਿਰ, ਉਹ ਪੌੜੀਆਂ ਫੜ ਕੇ ਨਹਾਉਂਦੇ ਹੁੰਦੇ ਨਾ ਜੀ। ਉਹਨਾਂ ਨੇ ਕੋਈ ਬੰਦਾ ਗਿਰਦਾ ਦੇਖਿਆ ਜੀ ਨਹਿਰ 'ਚ।
ਅੱਛਾ ਜੀ।
ਉਹਨਾਂ ਨੇ ਸਾਨੂੰ ਦੱਸਿਆ ਜੀ।
ਅੱਛਾ ਜੀ।
ਪਰ ਉਹਨਾਂ ਕੋਲ ਹੈ ਨਹੀਂ ਤਾਂ ਕੁਛ ਵੀ ਜਿਹਦੇ ਸਹਾਰੇ ਕੱਢ ਸਕੇ।
ਅੱਛਾ ਜੀ। ਕੱਢ ਸਕੇ, ਅੱਛਾ ਜੀ।
ਹਾਂਜੀ। ਅਸੀਂ ਫਿਰ ਉਹਨਾਂ ਦੇ ਮਗਰ ਗਏ ਜੀ। ਉੱਥੇ ਸੱਚੀ ਹੀ ਨਹਿਰ ਦੇ ਵਿੱਚ ਇੱਕ ਬੰਦਾ ਸੀਗਾ ਜੀ, ਉਹਨਾਂ ਕਾਹੀ ਦਾ ਝੂੰਡ ਫੜਿਆ ਹੋਇਆ ਸੀਗਾ ਜੀ।
ਅੱਛਾ ਜੀ।
ਕਾਹੀ ਦਾ ਝੂੰਡ।
ਹਾਂਜੀ, ਪਹਿਲਾਂ ਤਾਂ ਰੁੜਦਾ ਗਿਆ ਉਹ, ਕਾਹੀ ਦਾ ਝੂੜ ਫੜ ਕੇ ਨਹਿਰ ਦੇ ਕੰਢੇ ਪਰ ਲੱਗਿਆ ਹੋਇਆ ਸੀ।
ਹੂੰ।
ਫਿਰ ਜੀ ਮੇਰੇ ਨਾਲ ਡੈਡੀ ਸੀਗੇ ਜੀ, ਇਹਨਾਂ ਨੇ ਆਪਣੀ ਪੱਗ ਲਾਹੀ ਜੀ, ਪੱਗ ਫਿਰ ਅਸੀਂ ਵਿੱਚ ਗੇਰੀ ਜੀ ਨਹਿਰ ਦੇ।
ਅੱਛਾ ਜੀ।
ਉਹਨਾਂ ਫਿਰ ਪੱਗ ਪਕੜੀ ਜੀ, ਤਾਂ ਉਹਨੂੰ ਪੱਗ ਪਕੜ ਕੇ ਅਸੀਂ ਤਿੰਨਾਂ ਚਾਰਾਂ ਨੇ, ਦੋ ਤਾਂ ਉਹੀ ਤੇ ਜੀ ਦੋ ਹਾਂਜੀ, ਪ੍ਰਵਾਸੀ ਮਜ਼ਦੂਰ ਸੀਗੇ ਜੀ।
ਹਾਂ, ਪ੍ਰਵਾਸੀ। ਹੂੰ।
ਉਹ ਤੇ ਦੋ ਅਸੀਂ ਤੇ ਜੀ।
ਹੂੰ ਹੂੰ।
ਫਿਰ ਉਹਨੇ ਪੱਗ ਪਕੜੀ ਘੁੱਟ ਗਈ, ਪੱਗ ਦੇ ਸਹਾਰੇ ਉਹਨੂੰ ਬਾਹਰ ਕੱਢਿਆ ਜੀ।
ਅੱਛਾ ਜੀ।
ਜਦੋਂ ਬਾਹਰ ਨਿਕਲੇ ਬਹੁਤ ਘਬਰਾਇਆ ਹੋਇਆ ਸੀਗਾ ਜੀ। ਉਹਨਾਂ ਮੈਨੂੰ ਦੱਸਿਆ ਜੀ ਬਈ ਮੈਂ ਪਾਣੀ ਪੀਣ ਗਿਆ ਸੀਗਾ ਜੀ, ਵੀ ਪਾਣੀ ਪੀ ਕੇ ਜਦੋਂ ਵਾਪਸ ਉੱਪਰ ਆਉਣ ਲੱਗੇ ਨਾ ਪੈਰ ਫਿਸਲ ਗਿਆ ਜੀ ਪੌੜੀ ਪਰ ਤੇ।
ਹੂੰ। ਅੱਛਾ ਜੀ।
ਪੈਰ ਫਿਸਲਣ ਕਰਕੇ ਵੀ ਉਹ ਵਿੱਚ ਗਿਰ ਗਿਆ ਜੀ ਨਹਿਰ ਦੇ।
ਅੱਛਾ ਜੀ।
ਫਿਰ ਥੋੜ੍ਹੀ ਦੂਰ ਤੱਕ, 500 ਮੀਟਰ ਦੂਰ ਤੱਕ ਉਹ ਰੁੜਦਾ ਗਿਆ।
ਅੱਛਾ।
ਵੀ ਪਹਿਲਾਂ ਮੈਂ ਇੱਕ ਛੋਟਾ ਝੂੰਡ ਫੜਿਆ ਤਾ ਕਾਸੀ ਦਾ, ਵੀ ਉਹ ਪੱਟ ਹੋ ਗਿਆ ਜੀ।
ਹਾਂਜੀ ਹਾਂਜੀ। ਹਾਂ, ਨਰਮ ਹੋਣਾ, ਹਾਂ।
ਹਾਂ, ਉਹ ਨਰਮ ਤਾਂ ਉਹ ਤੋਂ ਬਾਅਦ ਅੱਗੇ ਫਿਰ ਉਹ ਕੋਈ ਬੜਾ ਹੱਥ ਲੱਗ ਗਿਆ ਜੀ ਉਹਦੇ। ਉਹ ਬੜਾ ਫੜ ਕੇ ਉੱਥੇ ਹੀ ਨਾਲ ਲੱਗਿਆ ਰਿਹਾ ਜੀ 10-15 ਮਿੰਟ ਤੱਕ ਜੀ।
ਹੂੰ ਹੂੰ। ਅੱਛਾ ਜੀ।
ਉਦੋਂ ਨੂੰ ਜਾਨੂੰ ਅਸੀਂ ਆ ਗਏ ਜੀ। ਫਿਰ ਪੱਗ ਗੇਰ ਕੇ ਅਸੀਂ ਉਹਨੂੰ ਬਾਹਰ ਕੱਢਿਆ ਜੀ।
ਅੱਛਾ ਜੀ। ਅੱਛਾ ਜੀ। ਲੱਗਦਾ ਤੁਹਾਨੂੰ ਇੱਕ ਦਸਤਾਰ ਸਿਰਾਂ ਦਾ ਤਾਜ ਆ ਅਤੇ ਦਸਤਾਰਾਂ ਜ਼ਿੰਦਗੀ ਵੀ ਬਚਾ ਸਕਦੀਆਂ ਲੱਖਾਂ ਨਾ, ਤਾਂ ਕਿਵੇਂ ਲੱਗਦਾ ਇਹ ਦਸਤਾਰ ਨੂੰ ਦੇਖ ਕੇ?
ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਹਾਂਜੀ, ਦਸਤਾਰ ਸਾਰਿਆਂ ਨੂੰ ਸਜਾਉਣੀ ਚਾਹੀਦੀ ਜੀ। ਗੁਰੂ ਪੀਰਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ ਜੀ ਦਸਤਾਰਾਂ ਕਰਕੇ ਸਾਡੇ ਲਈ।
ਹਾਂ। ਹੂੰ ਹੂੰ ਹੂੰ।
ਸਾਨੂੰ ਦਸਤਾਰ ਬਚਾਉਣੀ ਚਾਹੀਦੀ ਹੈ ਜੀ।
ਅਤੇ ਦਸਤਾਰ ਕਹਿਣ ਦਾ ਮਤਲਬ ਦਸਤਾਰ ਸਿਰਾਂ ਦਾ ਤਾਜ ਹੈ ਅਤੇ ਅੱਜ ਦਸਤਾਰ ਜੇ ਤੁਹਾਡੇ ਸਿਰਾਂ 'ਤੇ ਹੋਈ ਅਤੇ ਅੱਜ ਜ਼ਿੰਦਗੀ ਬਚੀ ਹੈ ਨਾ ਬੰਦਿਆਂ ਦੀ, ਹੈ ਨਾ, ਜਿਹੜੇ ਬੰਦੇ ਜੇ ਦੂਜਿਆਂ ਦੀ ਜ਼ਿੰਦਗੀ ਬਚਾ ਸਕੀ।
ਹਾਂਜੀ ਜੇ ਹਾਂਜੀ ਜੇਕਰ ਜ਼ਿੰਦਗੀ ਬਚੀ, ਹਾਂਜੀ। ਹਾਂਜੀ ਹਾਂਜੀ।
ਮੈਂ ਪਹਿਲਾਂ ਵੀ ਇਹੋ ਜਿਹੀਆਂ ਕਈ ਉਦਾਹਰਨਾਂ ਦੇਖੀਆਂ ਸਮਾਜ ਵਿੱਚ ਵੀ ਜੇ ਦਸਤਾਰਾਂ ਨਾਲ ਹੀ ਕਈ ਬੰਦੇ ਕੱਢੇ ਨਹਿਰਾਂ ਵਿੱਚੋਂ ਨਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕਹਿੰਦੇ ਕਿ ਸਾਡੇ ਭਰਾ ਨੇ ਵੀ।
ਹਾਂਜੀ, ਹਾਂ, ਮੇਰੇ ਛੋਟੇ ਭਰਾ ਨੇ ਜੀ ਪਿਛਲੇ ਸਾਲ ਗਿਰਿਆ ਸੀਗਾ ਜੀ।
ਹਾਂਜੀ
ਆਹ ਕਿਹੜਾ ਪਿੰਡ ਪੈਂਦਾ ਦਾ ਬੰਦਾ ਗਿਰ ਗਿਆ ਸੀਗਾ ਜੀ, ਘਨੌਲੀ ਪੁਲ ਕੋਲ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਛੋਟੇ ਭਾਈ ਨੇ ਪੱਗ ਬੰਨੀ ਹੋਈ ਸੀ, ਉਹਨੇ ਵੀ ਅੱਧੀ ਕੱਢਿਆ ਸੀਗਾ ਜੀ ਨਹਿਰ 'ਚੋਂ।
ਅੱਛਾ ਜੀ, ਅੱਛਾ ਜੀ।
ਹਾਂਜੀ।
ਅਤੇ ਉਹਨਾਂ ਨੇ ਵੀ ਦਸਤਾਰ ਬੰਨੀ ਹੋਈ ਤੀ ਹੈ ਨਾ?
ਹਾਂਜੀ, ਉਹਨਾਂ ਨੇ ਵੀ ਦਸਤਾਰ ਬੰਨੀ ਹੋਈ ਤੀ।
ਅਤੇ ਉਹ ਬਾਹਰ ਕੱਢਿਆ ਜੀ, ਸੁਰੱਖਿਅਤ ਬਾਹਰ ਕੱਢਿਆ।
ਹਾਂਜੀ, ਬਾਹਰ ਕੱਢਿਆ ਜੀ।
ਅਤੇ ਚਲੋ ਇਹ ਤੁਹਾਡੇ ਫਾਦਰ ਸਾਹਿਬ, ਤੁਸੀਂ ਫਿਰ ਕਿਵੇਂ ਉਹ ਗੱਟਾ ਬੰਨੀ ਆ ਜੀ, ਗੱਠ ਬੰਨੀ ਆ, ਗੰਢ ਮਾਰੀ ਤੀ?
ਨਹੀਂ, ਅਸੀਂ ਕੱਲੀ ਪੱਗ
ਨਹੀਂ ਜੀ, ਪੱਗ ਹੀ ਪੱਗ ਹੈਗੀ ਤੀ,
ਪੱਗ ਇਹ ਪੂਰੀ ਆ ਗਈ।
ਪੱਗ ਲੰਬੀ।
8-9 ਮੀਟਰ ਦੀ ਪੱਗ ਹੈਗੀ ਸੀਗੀ।
ਅੱਛਾ ਜੀ।
ਹਾਂਜੀ, ਉਹੀ ਪਹੁੰਚ ਗਈ ਜੀ ਉਹਦੇ ਤੱਕ ਥੱਲੇ ਜੀ।
ਅੱਛਾ, ਸਿਰੇ ਤੱਕ ਪਹੁੰਚ ਗਿਆ।
ਹਾਂਜੀ।
ਅਤੇ ਇਹਨਾਂ ਨਾਲ ਪਿਤਾ ਜੀ ਨਾਲ ਵੀ ਗੱਲ ਕਰਦੇ।
ਉਹਦਾ ਤਾਂ ਦਮ ਟੁੱਟਿਆ ਪਤਾ ਖਤਮ ਹੋ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਇਹ ਅੱਜ ਤੁਹਾਡੀ ਇਸ ਦਸਤਾਰ ਦਾ ਦਿਖਾ ਸਕਦੇ ਦਸਤਾਰ ਕਿੱਥੇ ਜੀ ਉਹ?
ਹਾਂਜੀ ਹਾਂਜੀ।
ਆਹ ਦੇਖੋ ਜੀ, ਇਸ ਦਸਤਾਰ ਨੇ, ਇਹ ਦਸਤਾਰ ਇਹ ਕਿੰਨੇ 8-9 ਮੀਟਰ ਹੋਣੀ ਜੀ ਇਹ ਲੰਬੀ ਦਸਤਾਰ, ਤਾਂ ਕਰਕੇ ਜੀ ਇਹ ਕਿਸੇ ਜ਼ਿੰਦਗੀ ਬਚੀ। ਇਹ ਦਸਤਾਰ ਨੇ ਜ਼ਿੰਦਗੀ ਬਚਾਈ ਇੱਕ ਬੰਦੇ ਦੀ। ਅਤੇ ਆਓ ਇਹਨਾਂ ਨਾਲ ਗੱਲਬਾਤ ਕਰਦੇ ਇਹਨਾਂ ਨਾਲ, ਅੰਕਲ ਜੀ ਨਾਲ, ਅਤੇ ਕਿਆ ਕਹਿਣਾ ਚਾਹੂੰਗੇ। ਅੰਕਲ ਜੀ, ਇਹ ਦਸਤਾਰ ਕੱਲ੍ਹ ਤੁਸੀਂ ਸਜਾਈ ਹੋਈ ਤੀ, ਕਿਵੇਂ ਲੱਗਦਾ ਤੁਹਾਨੂੰ ਕਿ ਇਹ ਅੱਜ ਬਚਾਈ ਕੱਲ੍ਹ ਜ਼ਿੰਦਗੀ ਕਿਸੇ ਬੰਦੇ ਦੀ, ਕਿਵੇਂ ਮਹਿਸੂਸ ਕਰਦੇ ਹੋ?
ਹਾਂਜੀ। ਦੇਖੋ ਜੀ, ਜਦੋਂ ਤੱਕ ਤਾਂ ਬੰਦਾ ਮੈਂ ਦੇਖਿਆ ਵਿੱਚ, ਮੈਂ ਵੀ ਘਬਰਾ ਗਿਆ ਇੱਕਦਮ ਵੀ ਨਹਿਰ 'ਚ ਬੰਦਾ ਬੜੀ ਮੁਸੀਬਤ 'ਚ ਫਸਿਆ ਵਾ।
ਹੂੰ। ਹੂੰ।
ਮੈਂ ਦੇਰ ਨਹੀਂ ਕਰੀ, ਫਟਾਫਟ ਦਸਤਾਰ ਖੋਲ੍ਹ ਕੇ ਨਾ ਉਹਦੀਆਂ ਪਹਿਲਾਂ ਪਿੰਨਾਂ ਕੱਢੀਆਂ, ਕਿਉਂਕਿ ਹੋ ਸਕਦਾ ਵੀ ਪਿੰਨਾਂ ਹੱਥ 'ਚ ਲੱਗ ਜਾਂਦੀਆਂ ਬੰਦੇ ਨੂੰ, ਬੰਦਾ ਛੱਡ ਦਿੰਦਾ ਹੈ ਜੀ।
ਅੱਛਾ ਜੀ। ਹਾਂ, ਅੱਛਾ। ਹੂੰ।
ਉੱਧਰ ਆਪਣਾ ਝੁੰਡ ਵੀ ਛੱਡ ਦਿੰਦਾ, ਦਸਤਾਰ ਵੀ ਛੱਡ ਦਿੰਦਾ, ਫਿਰ ਬੰਦੇ ਜਾਨ। ਸਭ ਤੋਂ ਪਹਿਲਾਂ ਮੈਂ ਹਲੇ ਕਿ ਮੇਰੇ ਬੇਟੇ ਨੇ ਮੈਨੂੰ ਕਿਹਾ ਬਈ ਛੇਤੀ ਕਰੋ।
ਅੱਛਾ ਜੀ।
ਮੈਂ ਕਿਹਾ ਨਹੀਂ, ਪਿੰਨਾਂ ਤਾਂ ਕੱਢਣੀਆਂ ਐ, ਦੋ ਪਿੰਨਾਂ ਸੀ, ਦੋਨੇ ਪਿੰਨਾਂ ਮੈਂ ਕੱਢ ਕੇ ਬਾਹਰ ਰੱਖਤੀਆਂ।
ਅੱਛਾ ਜੀ।
ਉਹ ਤੋਂ ਬਾਅਦ ਫਿਰ ਮੈਂ ਜਦੇ ਗੇਰਤੀ ਇਹ ਜਦੇ।
ਅੱਛਾ ਜੀ।
ਫਿਰ ਅਸੀਂ ਦੋਨੇ ਲੱਗ ਗਏ, ਤੀਜੇ ਉਹ ਮਜ਼ਦੂਰ ਵੀ ਤਾਂ ਉਹ ਸਾਡੇ ਨਾਲ ਪਿੱਛੇ ਲੱਗ ਗਏ।
ਅੱਛਾ ਜੀ।
ਹਾਂਜੀ, ਤਾਂ ਕਰਕੇ ਫਿਰ ਅਸੀਂ ਬੰਦੇ ਨੂੰ ਕਿਹਾ ਬਈ ਤੂੰ ਪੱਕੀ ਤਰ੍ਹਾਂ ਹੱਥ ਪਾ ਲੈ ਬਾਈ। ਅੱਛਾ ਜੀ। ਇੱਕ ਹੱਥ ਨਾ ਪਾ ਬਈ, ਦੋਨੇ ਹੱਥ ਪਾ ਤੂੰ।
ਅੱਛਾ, ਪਹਿਲਾਂ ਛੱਡਦਾ ਨਹੀਂ ਤਾਂ ਇਹ ਕਹਿੰਦੇ?
ਹਾਂ। ਪਹਿਲੇ ਉਹ ਇੱਕ ਹੱਥ ਪਾਉਂਦਾ ਸੀ।
ਅੱਛਾ ਜੀ।
ਇੱਕ ਹੱਥ ਉਹਨੇ ਫ੍ਰੀ ਰੱਖਿਆ ਵਾ ਤਾ।
ਹਾਂਜੀ, ਹਾਂਜੀ।
ਝੁੰਡ ਫੜਿਆ ਵਾ ਤਾ।
ਹਾਂਜੀ।
ਅਸੀਂ ਕਿਹਾ ਤੂੰ ਦੋਨੇ ਹੱਥ ਪਾ ਲੈ, ਅਸੀਂ ਤੈਨੂੰ ਪੱਕੀ ਤਰ੍ਹਾਂ ਫੜਿਆ ਹੋਇਆ, ਅਸੀਂ ਨਹੀਂ ਆਂਦੇ।
ਹਾਂਜੀ।
ਤੇਰੇ ਵਜਨ ਨਾਲ ਪਈ ਅਸੀਂ ਤੈਨੂੰ ਖਿੱਚ ਲੈਣਾ, ਚਾਰ ਬੰਦੇ ਆ ਅਸੀਂ।
ਅੱਛਾ ਜੀ।
ਹਾਂਜੀ, ਉਹਨੇ ਫਿਰ ਪੱਕੀ ਤਰ੍ਹਾਂ ਹੱਥ ਪਾ ਲਿਆ, ਬਸ ਇਹ 2 ਮਿੰਟ 'ਚ ਅਸੀਂ ਜਦੇ ਬਾਹਰ।
ਇਹ ਤੁਸੀਂ ਕਿਵੇਂ ਮਹਿਸੂਸ ਕਰਦੇ, ਦਸਤਾਰਾਂ ਜਿੱਥੇ ਸਿਰਾਂ ਦਾ ਤਾਜ ਆ, ਸੋਹਣੇ ਲੱਗਦੀਆਂ।
ਹਾਂਜੀ, ਹਾਂਜੀ।
ਤੇ ਗੁਰੂ ਸਾਹਿਬ ਨੇ ਬਖਸ਼ੀਆਂ ਨਾ ਦਸਤਾਰਾਂ, ਤੇ ਉੱਥੇ ਜ਼ਿੰਦਗੀ ਵੀ ਬਚਾਉਂਦੀਆਂ।
ਹਾਂਜੀ। ਹਾਂਜੀ, ਹਾਂਜੀ, ਆਹ ਮਿਸਾਲ ਤੁਹਾਡੇ ਸਾਹਮਣੇ ਹੀ ਹੈ ਜੀ, ਜ਼ਿੰਦਗੀ ਬਚਾਉਣ ਦੀ।
ਹਾਂਜੀ, ਹਾਂਜੀ। ਤੇ ਕਿਵੇਂ ਲੱਗਦਾ ਜੀ ਇਹ, ਕਿਆ ਕਹਿਣਾ ਚਾਹੋਗੇ ਜੀ ਹੋਰ ਉਹਨਾਂ ਨੂੰ, ਕਿਆ ਨਸੀਹਤ ਦੇਣਾ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਜੀ ਵੀ ਹਰੇਕ ਬੰਦਾ ਦਸਤਾਰ ਸਜਾਏ।
ਹਾਂਜੀ, ਹਾਂਜੀ।
ਚਾਹੇ ਕਿਉਂ ਵੀ ਉਹ ਮੋਨਾ ਨਾ ਹੋਏ, ਦਸਤਾਰ ਸਜਾਏ, ਫਿਰ ਵੀ ਉਹਦਾ ਰੋਹਬ ਪੂਰਾ ਹੁੰਦਾ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ। ਕਿਉਂਕਿ ਕਿਸੇ ਨਾ ਕਿਸੇ ਟਾਈਮ ਦੇਖੋ, ਆਪਾਂ ਮੋਟਰਸਾਈਕਲ 'ਤੇ ਡਿੱਗ ਜਾਂਦੇ ਜਾਂ ਕਿਤੇ ਸਕੂਟਰੀ 'ਤੇ ਹੈ, ਤਾਂ ਵੀ ਸਾਡਾ ਬਚਾਅ ਹੁੰਦਾ, ਸਾਡੇ ਸਿਰ ਦਾ ਬਚਾਅ ਹੁੰਦਾ ਦਸਤਾਰ ਨਾਲ।
ਹਾਂਜੀ, ਹਾਂਜੀ, ਹਾਂਜੀ।
ਜੇਕਰ ਕੋਈ ਐਸੀ ਮੁਸੀਬਤ ਹੋ ਜਾਂਦੀ, ਕਿਤੇ ਰਸਤੇ 'ਚ ਸੱਟ ਚੋਟ ਲੱਗ ਜਾਂਦੀ, ਤਾਂ ਵੀ ਅਸੀਂ ਪਾੜ ਕੇ ਉਹਦੇ ਆਪਣੇ ਆਪ ਪੱਟੀ ਬੰਨ੍ਹ ਸਕਦੇ।
ਹਾਂਜੀ, ਹਾਂਜੀ।
ਹੈ ਜੀ?
ਹਾਂਜੀ, ਹਾਂਜੀ।
ਇਹ ਗੱਲਾਂ ਇਹ ਹੁੰਦੀਆਂ ਵੀ ਦਸਤਾਰ ਜ਼ਰੂਰ ਮਤਲਬ ਸਜਾਣੀ ਚਾਹੀਦੀ ਹੈ।
ਹੈਲਮਟ ਦਾ ਕੰਮ ਕਰਦੀ ਹੈ ਨਾ।
ਹੈਲਮਟ ਦਾ ਕੰਮ ਵੀ ਇਹ ਕਰਦੀ ਹੈ।
ਹਾਂਜੀ।
ਤੇ ਸ਼ਾਨ ਵੀ ਹੈ ਬੰਦੇ ਦੀ।
ਹਾਂਜੀ, ਹਾਂਜੀ।
ਹਾਂਜੀ, ਬੰਦੇ ਦਾ ਸਾਰਾ ਰੋਹਬ ਵੀ ਇਹਦੇ ਨਾਲ ਹੁੰਦਾ ਤੇ ਗੁਰੂ ਸਾਹਿਬ ਦੀ ਦੇਣ ਵੀ ਹੈ।
ਤੇ ਅੱਜ ਜਦੋਂ ਤੁਸੀਂ ਜ਼ਿੰਦਗੀ ਬਚਾਈ ਉਸ ਸ਼ਖਸ ਦੀ, ਉਸ ਬੰਦੇ ਦੀ, ਤਾਂ ਬੰਦੇ ਨੇ ਕਿਆ ਕਿਹਾ ਵੀ ਧੰਨਵਾਦ ਕੀਤਾ ਤੁਹਾਡਾ?
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਬਹੁਤ ਕਰਿਆ ਜੀ, ਉਹ ਤਾਂ ਵਿਚਾਰਾ ਕਰਦਾ ਹੀ ਰਿਹਾ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਤੇ
ਸਾਨੂੰ ਵੀ ਉਸ ਟਾਈਮ ਬਹੁਤ ਖੁਸ਼ੀ ਹੋਈ ਬਈ ਅਸੀਂ ਅੱਜ ਕੋਈ ਚੰਗਾ ਕੰਮ ਕੀਤਾ।
ਚੰਗਾ ਕਰਮ ਕੀਤਾ, ਹਾਂਜੀ।
ਹਾਂਜੀ, ਹਾਂਜੀ।
ਤੇ
ਸਾਡੇ ਮਨ 'ਚ ਖੁਸ਼ੀ ਆਈ। ਹਾਂਜੀ।
ਤੇ ਹੋਰ ਕਿਆ ਕਹਿਣਾ ਚਾਹੋਗੇ ਜੀ?
ਬਸ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਜੀ ਬਈ
ਹਰੇਕ ਬੰਦੇ ਨੂੰ ਦਸਤਾਰ ਸਜਾਣੀ ਚਾਹੀਦੀ ਹੈ ਜੀ।
ਹਾਂਜੀ, ਹਾਂਜੀ।
ਹਰੇਕ ਨੂੰ ਦਸਤਾਰ ਸਜਾਣੀ।